ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ japji sahib ਜੀ ਦੀ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਕਿੰਜ ਮਿਹਰਬਾਨ ਹੁੰਦੇ ਨੇ, ਕਿੰਜ ਕਿਰਪਾ ਕਰਦੇ ਨੇ। japji sahib ਜੀ ਦੀ ਬਾਣੀ ਦਾ ਪਾਠ ਕਰਨ ਦਾ ਸਾਨੂੰ ਕੀ ਫਲ ਮਿਲਦਾ ਹੈ? ਤਾਂ ਸੰਗਤ ਜੀ, ਇੱਥੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜੇਕਰ ਕੋਈ ਮਨੁੱਖ ਰੋਜ਼ਾਨਾ ਨੇਮ ਦੇ ਨਾਲ japji sahib ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਵੇ ਤਾਂ ਉਹਨੂੰ ਦੁਨਿਆਵੀ ਸੁੱਖ ਤਾਂ ਮਿਲਦੇ ਹੀ ਮਿਲਦੇ ਨੇ, ਨਾਲ ਨਾਲ ਦਰਗਾਹੀ ਸੁੱਖ ਵੀ ਮਿਲਦੇ ਨੇ। ਭਾਵ ਕਿ ਉਸ ਮਨੁੱਖ ਦਾ ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ, ਕਿਉਂਕਿ japji sahib ਜੀ ਦੀ ਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜੇਕਰ ਕੋਈ ਮਨ ਦੇ ਵਿੱਚ ਇੱਛਾ ਧਾਰ ਕੇ ਪੂਰੀ ਸ਼ਰਧਾ ਭਾਵਨਾ ਦੇ ਨਾਲ japji sahib ਜੀ ਦੀ ਬਾਣੀ ਦਾ ਪਾਠ ਕਰੇ ਤਾਂ ਉਸ ਮਨੁੱਖ ਦੀਆਂ ਸਾਰੀਆਂ ਸ਼ੁਭ ਭਾਵਨਾਵਾਂ ਵੀ ਪੂਰੀਆਂ ਹੁੰਦੀਆਂ ਨੇ, ਸ਼ੁਭ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਪਰ ਯਾਦ ਰੱਖਣਾ, ਕਦੇ ਵੀ ਕਿਸੇ ਦੇ ਮਾੜੇ ਦੇ ਲਈ ਪਾਠ ਨਹੀਂ ਕਰਨਾ, ਕਿਸੇ ਦਾ ਮਾੜਾ ਕਰਨ ਦੇ ਲਈ, ਕਿਸੇ ਦੇ ਨੁਕਸਾਨ ਦੇ ਲਈ ਕਦੇ ਵੀ guru ਦੇ ਅੱਗੇ ਅਰਦਾਸ ਬੇਨਤੀ ਨਹੀਂ ਕਰਨੀ, ਕਿਉਂਕਿ ਇਹ ਅਰਦਾਸ ਬੇਨਤੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਕਦੇ ਵੀ ਪ੍ਰਵਾਨ ਨਹੀਂ ਹੁੰਦੀ। ਫਿਰ ਭਾਵੇਂ ਤੁਸੀਂ ਜਿੰਨੀ ਮਰਜ਼ੀ ਭਜਨ ਬੰਦਗੀ ਕਰ ਲਓ, ਜਿੰਨੀ ਮਰਜ਼ੀ ਪਾਠ ਕਰ ਲਓ, ਜਿੰਨੀ ਮਰਜ਼ੀ ਸੇਵਾ ਕਰ ਲਓ, ਤੁਹਾਡੇ ਮੰਗਿਆਂ ਕਿਸੇ ਦਾ ਮਾੜਾ ਨਹੀਂ ਹੋਵੇਗਾ, ਤੁਹਾਡੇ ਕੀਤਿਆਂ ਕਿਸੇ ਦਾ ਮਾੜਾ ਨਹੀਂ ਹੋਵੇਗਾ, ਬਲਕਿ ਤੁਹਾਡੇ ਮਾੜੇ ਲੇਖ ਜ਼ਰੂਰ ਲਿਖੇ ਜਾਣਗੇ। ਕਿਉਂਕਿ ਸਾਨੂੰ ਜੋ ਮਿਲਦਾ ਹੈ ਨਾ, ਸਾਡੇ ਹੀ ਕੀਤੇ ਹੋਏ ਚੰਗੇ ਮਾੜੇ ਕਰਮਾਂ ਦਾ ਫਲ ਮਿਲਦਾ ਹੈ। ਤਾਂ ਭੁੱਲ ਕੇ ਵੀ ਕਦੇ ਕਿਸੇ ਦਾ ਮਾੜਾ ਨਹੀਂ ਸੋਚਣਾ, ਨਾ ਕਦੀ ਕਿਸੇ ਦਾ ਮਾੜਾ ਕਰਨਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਆ, ਸਰਬੱਤ ਦਾ ਭਲਾ ਮੰਗੋ, ਸਰਬੱਤ ਦਾ ਭਲਾ ਕਰੋ। ਤਾਂ ਭੁੱਲ ਕੇ ਵੀ ਕਦੇ ਕਿਸੇ ਦਾ ਮਾੜਾ ਸੋਚ ਕੇ, ਮਾੜਾ ਮੰਗ ਕੇ ਆਪਣੇ ਮਾੜੇ ਲੇਖ, ਮਾੜੇ ਕਰਮ ਨਹੀਂ ਬਣਾਉਣੇ। ਅਤੇ ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਰੁਝੇਵੇਂ ਹੋਣ, ਸਿਰ ਦੇ ਉੱਤੇ ਜਿੰਨੀਆਂ ਮਰਜ਼ੀ ਜ਼ਿੰਮੇਵਾਰੀਆਂ ਹੋਣ, ਪਰ ਫੇਰ ਵੀ ਸਭ ਤੋਂ ਪਹਿਲਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ। ਸਾਡੇ ਦਿਨ ਦੀ ਸ਼ੁਰੂਆਤ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਤੋਂ ਹੋਵੇ, ਭਜਨ ਬੰਦਗੀ ਤੋਂ ਹੋਵੇ, ਗੁਰਬਾਣੀ ਦੇ ਪਾਠ ਤੋਂ ਹੋਵੇ। ਫਿਰ ਜਦੋਂ ਆਪਣੇ ਕੰਮ ਧੰਦੇ ਨੂੰ ਸ਼ੁਰੂ ਕਰਨਾ ਹੈ, ਉਦੋਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ ਹੈ। ਤਾਂ ਦੇਖਣਾ ਸਾਡੇ ਦਿਨ ਭਰ ਦੇ ਕੰਮ ਕਰਨੇ ਆਸਾਨ ਵੀ ਹੋਣਗੇ ਅਤੇ ਉਹਨਾਂ ਕੰਮਾਂ ਕਾਰਾਂ ਦੇ ਵਿੱਚ ਬਰਕਤ ਵੀ ਪਵੇਗੀ। ਕੁਝ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਹਲੇ ਨਹੀਂ ਹੁੰਦੇ, ਅਸੀਂ ਪਾਠ ਕਿਵੇਂ ਕਰੀਏ? ਤਾਂ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਇੱਦਾਂ ਬਹਾਨੇ ਬਣਾਇਆ ਨਹੀਂ ਸਰਨਾ। ਜਿਵੇਂ ਸਾਨੂੰ ਦੁਨਿਆਵੀ ਕੰਮ ਧੰਦੇ ਕਰਨੇ ਜ਼ਰੂਰੀ ਲੱਗਦੇ ਆ, ਉਹਨਾਂ ਨੂੰ ਅਸੀਂ ਹਰ ਹਾਲ ਦੇ ਵਿੱਚ ਕਰਦੇ ਆ ਨਾ, ਉਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣਾ ਵੀ ਜ਼ਰੂਰੀ ਆ, guru ਦਾ ਗਿਆਨ ਪ੍ਰਾਪਤ ਕਰਨਾ ਵੀ ਜ਼ਰੂਰੀ ਆ। guru ਦੇ ਲਈ ਸਮਾਂ ਜ਼ਰੂਰ ਕੱਢੋ। ਇਸੇ ਕਰਕੇ ਤਾਂ ਸਾਡੇ ਲਈ ਅੰਮ੍ਰਿਤ ਵੇਲਾ ਪੱਕਾ ਕੀਤਾ ਏ, ਅੰਮ੍ਰਿਤ ਵੇਲੇ ਦਾ ਉੱਠਣਾ ਜ਼ਰੂਰੀ ਕੀਤਾ ਗਿਆ ਏ।
ਤਾਂ ਜੋ ਅਸੀਂ ਉੱਠਦਿਆਂ ਸਾਰ ਪਹਿਲਾਂ guru ਚਰਨਾਂ ਦੇ ਵਿੱਚ ਹਾਜ਼ਰੀ ਲਗਾ ਸਕੀਏ। ਤਾਂ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰਕੇ guru ਅੱਗੇ ਅਰਦਾਸ ਬੇਨਤੀ ਕਰਕੇ ਫਿਰ ਆਪਣੇ ਕੰਮਾਂ ਧੰਦਿਆਂ ਨੂੰ ਹੱਥ ਪਾਉਣਾ ਏ। ਸਤਿਗੁਰੂ ਸੱਚੇ ਪਾਤਸ਼ਾਹ ਨੇ 24 ਘੰਟਿਆਂ ਦੇ ਵਿੱਚੋਂ ਕਿੰਨਾ ਕੁ ਸਮਾਂ ਮੰਗ ਲਿਆ? ਸਿਰਫ 2.5 ਘੰਟੇ ਦਾ ਦਸਵੰਧ ਮੰਗਿਆ ਏ। ਬਾਕੀ ਦੇ ਜਿਹੜੇ 21-22 ਘੰਟੇ ਨੇ ਨਾ, ਉਹ ਸਾਨੂੰ ਆਪਣੇ ਦੁਨਿਆਵੀ ਕੰਮ ਧੰਦੇ ਕਰਨ ਨੂੰ ਦਿੱਤੇ ਆ। ਇਹਨਾਂ 21-22 ਘੰਟਿਆਂ ਦੇ ਵਿੱਚ ਭਾਵੇਂ ਤੁਸੀਂ ਜਿੰਨਾ ਮਰਜ਼ੀ ਸੌਂ ਲਓ, ਜਾਗ ਲਓ, ਹੱਸ ਲਓ, ਖੇਡ ਲਓ, ਕੰਮ ਧੰਦੇ ਕਰ ਲਓ, ਰਿਸ਼ਤੇਦਾਰੀਆਂ ਭੁਗਤਾ ਲਓ, ਜੋ ਮਰਜ਼ੀ ਕਰੋ, ਖਾਓ ਪੀਓ, ਕੋਈ ਰੋਕ ਟੋਕ ਨਹੀਂ ਆ। ਪਰ ਜਿਹੜੇ ਅੰਮ੍ਰਿਤ ਵੇਲੇ ਦੇ 2.5 ਘੰਟੇ ਆ ਨਾ, ਇਹ guru ਦੇ ਆ। ਜੇਕਰ ਜ਼ਿੰਦਗੀ ਦੇ ਬਹੁਤੇ ਜ਼ਿਆਦਾ ਰੁਝੇਵੇਂ ਨੇ, 2.5 ਘੰਟੇ ਨਹੀਂ ਕੱਢ ਪਾਉਂਦੇ, ਤਾਂ ਘੱਟੋ ਘੱਟ ਇੱਕ ਮਨ ਇੱਕ ਚਿੱਤ ਹੋ ਕੇ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਇੱਕ ਪਾਠ ਤਾਂ ਕਰ ਸਕਦੇ ਆ ਨਾ, 15 ਮਿੰਟ ਤਾਂ ਕੱਢ ਸਕਦੇ ਆ। ਜੇਕਰ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉੱਠ ਕੇ ਗੁਰਬਾਣੀ ਦਾ ਪਾਠ ਨਹੀਂ ਕੀਤਾ ਜਾਂਦਾ, ਤਾਂ ਵੀ ਜਦੋਂ ਉੱਠਦੇ ਹੋ ਉਦੋਂ ਹੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਪਹਿਲਾਂ ਮਾਫੀ ਮੰਗੋ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਇਆ, ਮੈਨੂੰ ਮਾਫ ਕਰ ਦਿਓ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਤੋਂ ਬਿਨਾਂ ਮੈਂ ਨਹੀਂ ਉੱਠ ਸਕਦਾ, ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਤਰਸ ਕਰੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ। guru ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਤਾਂ ਹੀ ਤਾਂ ਕੋਈ ਗੱਲ ਬਣੇਗੀ ਨਾ। ਮਹਾਂਪੁਰਖ ਜੀ ਕਹਿੰਦੇ ਲਾਈਨ ਦੇ ਵਿੱਚ ਲੱਗਾਂਗੇ ਤਾਂ ਇੱਕ ਨਾ ਇੱਕ ਦਿਨ ਵਾਰੀ ਜ਼ਰੂਰ ਆ ਜਾਵੇਗੀ। ਇਸ ਕਰਕੇ ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਜਦੋਂ ਵੀ ਜਾਗ ਆਉਂਦੀ ਹੈ, ਜਦੋਂ ਵੀ ਉੱਠਦੇ ਹੋ, ਉਦੋਂ ਹੀ ਉੱਠ ਕੇ ਇਸ਼ਨਾਨ ਕਰਕੇ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ। ਜੇਕਰ ਉਸ ਵੇਲੇ ਵੀ ਨਹੀਂ ਕਰ ਸਕਦੇ, ਕਿਉਂਕਿ ਹੁਣ ਜਿਹੜਾ ਬੰਦਾ ਲੇਟ ਉੱਠਿਆ ਹੈ ਨਾ, ਲੇਟ ਉੱਠਣ ਵਾਲਿਆਂ ਦਾ ਹਾਲ ਸਭ ਨੂੰ ਪਤਾ ਹੁੰਦਾ ਹੈ, ਉਹਨੂੰ ਤਾਂ ਫਿਰ ਮੂੰਹ ਧੋਣ ਦਾ ਵੀ ਟਾਈਮ ਨਹੀਂ ਲੱਗਦਾ, ਜਲਦੀ ਦੇ ਨਾਲ ਹਫਲਾ ਦਫਲੀ ਦੇ ਵਿੱਚ ਆਪਣੇ ਕੰਮਾਂ ਕਾਰਾਂ ਨੂੰ ਲੱਗ ਜਾਂਦਾ ਏ। ਪਰ ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠਦਾ ਏ, ਆਰਾਮ ਨਾਲ ਉੱਠਦਾ ਏ, ਉਹ ਹਰ ਇੱਕ ਕੰਮ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਉਂਦਾ ਏ। ਤਾਂ ਜਿਹੜੇ ਲੇਟ ਉੱਠਦੇ ਨੇ, ਜੇਕਰ ਉਹ ਉੱਠਦਿਆਂ ਸਾਰ ਵੀ ਪਾਠ ਨਹੀਂ ਕਰ ਪਾਉਂਦੇ, ਕਿਉਂਕਿ ਕੰਮ ਧੰਦੇ ਕਰਨੇ ਜ਼ਰੂਰੀ ਲੱਗਦੇ ਆ ਉਹਨਾਂ ਨੂੰ ਉਸ ਵੇਲੇ, ਬੱਚਿਆਂ ਨੂੰ ਸਕੂਲ ਭੇਜਣਾ ਏ ਜਾਂ ਆਪ ਦਫ਼ਤਰ ਜਾਣਾ ਏ, ਆਪਣੇ ਕੰਮ ਧੰਦੇ ਤੇ ਜਾਣਾ ਏ, ਜੋ ਵੀ ਤੁਹਾਡੇ ਕੰਮ ਜੇਕਰ ਤੁਹਾਨੂੰ ਲੱਗਦੇ ਆ ਕਿ ਸਵੇਰੇ ਉੱਠ ਕੇ ਉਹ ਕਰਨੇ ਜ਼ਰੂਰੀ ਆ, ਤਾਂ ਉਹ ਕਰ ਲਓ, ਕੋਈ ਗੱਲ ਨਹੀਂ। ਪਰ ਦਿਨ ਦੇ ਵਿੱਚ ਇੱਕ ਵੇਲਾ ਤਾਂ ਮਿੱਥ ਲਓ ਨਾ, ਦੁਪਹਿਰ ਦਾ ਵੇਲਾ ਮਿੱਥ ਲਓ ਕਿ 15 ਮਿੰਟ ਬੈਠ ਕੇ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਾਂਗਾ। ਉਦੋਂ ਹੀ ਪਾਠ ਕਰਕੇ guru ਅੱਗੇ ਅਰਦਾਸਾਂ ਬੇਨਤੀਆਂ ਲਾ ਦਿਓ ਕਿ ਸਤਿਗੁਰ ਸੱਚੇ ਪਾਤਸ਼ਾਹ ਤਰਸ ਕਰੋ, ਕਿਰਪਾ ਕਰੋ। ਤਾਂ ਦੇਖਣਾ ਜਦੋਂ ਨੇਮ ਦੇ ਨਾਲ ਆਪਾਂ ਰੋਜ਼ਾਨਾ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਭ ਤੋਂ ਪਹਿਲਾਂ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਮਿਲੇਗੀ। ਕਿੱਥੇ ਤਾਂ ਸਾਡੇ ਤੋਂ ਅਲਾਰਮ ਦੀ ਸਹਾਇਤਾ ਦੇ ਨਾਲ ਨਹੀਂ ਉੱਠਿਆ ਜਾਂਦਾ, ਭਾਵੇਂ ਸਾਡੇ ਕੋਲ ਢੋਲ ਢਮੱਕੇ ਵੱਜਦੇ ਹੋਣ ਤਾਂ ਵੀ ਨਹੀਂ ਉੱਠਿਆ ਜਾਂਦਾ, ਪਰ ਜਦੋਂ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ guru ਅੱਗੇ ਅਰਜ਼ੀਆਂ ਲਾ ਦਿੱਤੀਆਂ ਵੀ ਪਾਤਸ਼ਾਹ ਤਰਸ ਕਰੋ, ਤਰਸ ਕਰੋ, ਤਰਸ ਕਰੋ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਬਿਨਾਂ ਅਲਾਰਮ ਤੋਂ ਜਾਗ ਆਉਣੀ ਸ਼ੁਰੂ ਹੋ ਜਾਵੇਗੀ। ਫਿਰ ਤੁਸੀਂ ਜਿਹੜਾ ਵੀ ਅਲਾਰਮ ਸੈੱਟ ਕਰਕੇ ਸੌਵੋਗੇ ਨਾ, ਉਹਦੇ ਤੋਂ 5 ਮਿੰਟ ਪਹਿਲਾਂ ਜਾਗ ਆ ਜਾਵੇਗੀ। ਇਹ ਭਾਵੇਂ ਤੁਸੀਂ ਅੱਜ ਹੀ ਅਜਮਾ ਕੇ ਦੇਖ ਲਓ।
ਅੱਜ ਹੀ japji sahib ਜੀ ਦੇ ਬਾਣੀ ਦਾ ਪਾਠ ਕਰਕੇ ਸੱਚੇ ਮਨੋਂ guru ਦੇ ਅੱਗੇ ਅਰਦਾਸਾਂ ਬੇਨਤੀਆਂ ਲਾ ਦਿਓ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ। ਸਵੇਰੇ ਹੀ ਜਾਗ ਆਵੇਗੀ, ਨਾਲ ਦੀ ਨਾਲ ਹੀ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਤੱਖ ਵਰਤ ਜਾਂਦੇ ਨੇ। ਸਾਡਾ ਭਰੋਸਾ ਪੂਰਾ ਹੋਵੇ, ਸਾਡਾ ਵਿਸ਼ਵਾਸ ਪੱਕਾ ਹੋਵੇ। ਅੱਜ ਤੋਂ ਹੀ japji sahib ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ, ਕਿਉਂਕਿ japji sahib ਜੀ ਦੀ ਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜਦੋਂ ਆਪਾਂ ਗੁਟਕਾ ਸਾਹਿਬ ਜੀ ਤੋਂ japji sahib ਜੀ ਦੀ ਬਾਣੀ ਦਾ ਪਾਠ ਕਰਦੇ ਹਾਂ ਨਾ, ਸਮਝੋ ਆਪਣੇ guru ਦੇ ਦਰਸ਼ਨ ਕਰ ਰਹੇ ਹਾਂ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹ ਕੇ ਸਮਝ ਰਹੇ ਹਾਂ, ਸਮਝੋ ਗੁਰੂ ਨਾਨਕ ਪਾਤਸ਼ਾਹ ਸਾਡੇ ਨਾਲ ਗੱਲਾਂ ਕਰ ਰਹੇ ਨੇ, ਕਿਉਂਕਿ ਗੁਰਬਾਣੀ ਦਾ ਪਾਠ guru ਦੀਆਂ ਗੱਲਾਂ ਨੇ, guru ਦੀਆਂ ਸਿੱਖਿਆਵਾਂ ਨੇ ਸਾਡੇ ਲਈ। ਗੁਰਬਾਣੀ ਦੇ ਪਾਠ ਨੂੰ ਬੜੇ ਧਿਆਨ ਦੇ ਨਾਲ ਪੜ੍ਹਨਾ ਸੁਣਨਾ ਚਾਹੀਦਾ ਹੈ ਅਤੇ japji sahib ਜੀ ਦੀ ਬਾਣੀ ਦਾ ਪਾਠ ਜਿੰਨਾ ਕਰਕੇ ਫਲ ਮਿਲਦਾ ਹੈ ਨਾ, ਉਸ ਤੋਂ ਕਿਤੇ ਜ਼ਿਆਦਾ ਸੁਣਨ ਵਾਲਿਆਂ ਨੂੰ ਫਲ ਮਿਲਦਾ ਹੈ, ਕਿਉਂਕਿ ਸੁਣਨਾ ਸਭ ਤੋਂ ਔਖਾ ਕੰਮ ਆ। ਜਿਹਨੂੰ ਸੁਣਨਾ ਆ ਗਿਆ, ਉਹਨੇ ਸਭ ਕੁਝ ਪਾ ਲਿਆ। ਤਾਂ ਜੇਕਰ japji sahib ਜੀ ਦੀ ਬਾਣੀ ਦਾ ਪਾਠ ਕਰ ਸਕਦੇ ਹੋ ਤਾਂ ਕਰੋ, ਜੇ ਨਹੀਂ ਕੀਤਾ ਜਾਂਦਾ ਸੁਣੋ, ਪਰ ਦਿਨ ਦੇ ਵਿੱਚ ਆਪਣਾ ਪੱਕਾ ਨੇਮ ਬਣਾ ਲਓ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਆਪੇ ਹੀ ਅੰਮ੍ਰਿਤ ਵੇਲਾ ਪੱਕਾ ਹੋ ਜਾਵੇਗਾ। japji sahib ਜੀ ਦੀ ਬਾਣੀ ਦੀ ਤਾਕਤ, japji sahib ਜੀ ਦੀ ਬਾਣੀ ਦਾ ਮਹੱਤਵ ਆਪਾਂ ਸ਼ਬਦਾਂ ਰਾਹੀਂ ਬਿਆਨ ਨਹੀਂ ਕਰ ਸਕਦੇ। ਸ਼ਬਦ ਮੁੱਕ ਜਾਣਗੇ ਪਰ ਬਾਣੀ ਦੀਆਂ ਸਿਫਤਾਂ ਨਹੀਂ ਮੁੱਕਣਗੀਆਂ। ਬਾਣੀ ਦੀ ਕਿਰਪਾ ਨਹੀਂ ਆਪਾਂ ਲਿਖ ਸਕਦੇ ਨਾ ਸੁਣਾ ਸਕਦੇ ਹਾਂ। ਇਹ ਤਾਂ ਪ੍ਰੈਕਟੀਕਲ ਕਰਕੇ ਦੇਖਣਾ ਪੈਣਾ ਹੈ। ਪਾਠ ਕਰਾਂਗੇ ਫਿਰ ਪਤਾ ਲੱਗਣਾ ਕਿ ਗੁਰੂ ਸਾਹਿਬ ਜੀ ਦੀਆਂ ਕੀ ਕੀ ਬਖਸ਼ਿਸ਼ਾਂ ਹੋ ਰਹੀਆਂ ਨੇ। ਹਰ ਕੰਮ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਤੱਖ ਵਰਤਦੇ ਨੇ। ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਖੁਦ ਦੇ ਬਚਨ ਨੇ। ਕਹਿੰਦੇ ਇੱਕ ਵਾਰ ਭਾਈ ਲਹਿਣਾ ਜੀ, ਜੋ ਕਿ ਅੱਗੇ ਚੱਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਦੂਜੇ ਵਾਰਸ ਬਣੇ, ਭਾਵ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਬਣੇ। ਕਹਿੰਦੇ ਇੱਕ ਵਾਰ ਸਤਿਗੁਰੂ ਸੱਚੇ ਪਾਤਸ਼ਾਹ ਇੱਦਾਂ ਹੀ ਆਪਣੇ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸੀ, ਤਾਂ ਭਾਈ ਲਹਿਣਾ ਜੀ ਨੇ ਵੀ ਹੱਥ ਜੋੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ ਕਿ ਆ ਸਤਿਗੁਰੂ ਸੱਚੇ ਪਾਤਸ਼ਾਹ, ਸਾਨੂੰ japji sahib ਜੀ ਦੀ ਬਾਣੀ ਦਾ ਮਹਾਤਮ ਦੱਸੋ। ਕਹਿੰਦੇ ਉਸ ਵੇਲੇ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਚਾਰ ਬਚਨ ਕੀਤੇ ਸਨ। ਜੇ ਇਹ ਚਾਰ ਬਚਨ ਆਪਾਂ ਸਮਝ ਲਈਏ ਤਾਂ ਸਾਨੂੰ ਪਤਾ ਲੱਗੇਗਾ ਵੀ japji sahib ਜੀ ਦੀ ਬਾਣੀ ਦਾ ਪਾਠ ਕਰਕੇ ਸਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਹੁੰਦੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪਹਿਲਾ ਬਚਨ ਕੀਤਾ। ਪਾਤਸ਼ਾਹ ਕਹਿੰਦੇ ਜੋ ਵੀ ਮਨੁੱਖ ਕਲਯੁਗ ਦੇ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਇੱਕ ਪਾਠ ਵੀ japji sahib ਜੀ ਦਾ ਕਰ ਲਵੇ, ਉਹਦੇ ਉੱਤੇ ਨਿਰੰਕਾਰ ਦੀ ਐਸੀ ਮਿਹਰ ਹੋਵੇਗੀ ਕਿ ਉਹਦੀ ਆਤਮਾ, ਉਹਦਾ ਸਰੀਰ ਨਿਰਮਲ ਹੋ ਜਾਵੇਗਾ। ਉਹਨੂੰ ਕਿਸੇ ਪ੍ਰਕਾਰ ਦਾ ਦੁੱਖ, ਰੋਗ, ਸੋਗ, ਸੰਤਾਪ, ਕਾਲ ਦਾ ਭੈ, ਆਧੀਆਂ ਵਿਆਧੀਆਂ, ਉਪਾਧੀਆਂ ਉਹਦੇ ਕੋਲੋਂ ਦੀ ਵੀ ਨਹੀਂ ਲੰਘ ਸਕਦੀਆਂ।
ਦੂਸਰਾ ਬਚਨ ਕੀਤਾ, ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਜੇਕਰ ਕੋਈ ਮਨੁੱਖ ਕਲਯੁਗ ਦੇ ਵਿੱਚ ਕਠਿਨ ਤਪੱਸਿਆ ਨਹੀਂ ਕਰ ਸਕਦਾ, ਉਹ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜੀ ਦੇ ਬਾਣੀ ਦਾ ਪਾਠ ਕਰ ਲਵੇ, ਉਹਨੂੰ ਦੁਨਿਆਵੀ ਅਤੇ ਦਰਗਾਹੀ ਸੁੱਖ ਮਿਲਣਗੇ, ਭਾਵ ਕਿ ਲੋਕ ਅਤੇ ਪਰਲੋਕ ਸੁਹੇਲਾ ਹੋ ਜਾਵੇਗਾ। ਤੀਸਰਾ ਬਚਨ ਕੀਤਾ, ਪਾਤਸ਼ਾਹ ਕਹਿੰਦੇ ਜਿਸ ਜਗ੍ਹਾ ਦੇ ਉੱਤੇ ਰੋਜ਼ਾਨਾ ਨੇਮ ਦੇ ਨਾਲ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਹੋਵੇਗਾ, ਉਹ ਸਥਾਨ ਹੀ ਅਟਲ ਹੋ ਜਾਵੇਗਾ। ਜਿਸ ਘਰ ਦੇ ਵਿੱਚ ਰੋਜ਼ਾਨਾ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਹੋਵੇਗਾ, ਉਸ ਘਰ ਦੇ ਵਿੱਚ ਦੇਵਤੇ ਵਾਸ ਕਰਦੇ ਨੇ। ਉੱਥੇ ਕੋਈ ਵੀ ਮਾੜੀ ਸ਼ਕਤੀ, ਕੋਈ ਵੀ ਮਾੜਾ ਬੰਦਾ ਉਸ ਘਰ ਦੀ ਵਾਹ ਵੱਲ ਵੀ ਨਹੀਂ ਵੇਖ ਸਕਦਾ। ਚੌਥਾ ਬਚਨ ਸਤਿਗੁਰੂ ਸੱਚੇ ਪਾਤਸ਼ਾਹ ਨੇ ਕੀਤਾ ਕਿ ਜੇਕਰ ਕੋਈ ਮਨੁੱਖ ਸ਼ਰਧਾ ਭਾਵਨਾ ਦੇ ਨਾਲ ਆਪਣਾ ਕੰਮਕਾਰ ਸ਼ੁਰੂ ਕਰਨ ਵੇਲੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ, ਅਰਦਾਸ ਕਰਕੇ ਫਿਰ ਆਪਣੇ ਕੰਮ ਦੀ ਸ਼ੁਰੂਆਤ ਕਰੇ, ਤਾਂ ਉਹਦੇ ਕੰਮ ਦੇ ਵਿੱਚ, ਧੰਦੇ ਦੇ ਵਿੱਚ ਬਰਕਤ ਪਵੇਗੀ, ਉਹਦੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਭਾਵ ਕਿ ਗਰੀਬੀ ਦੂਰ ਹੋਵੇਗੀ। ਇਹ ਚਾਰ ਬਚਨ ਸਾਡੇ ਲਈ ਕਿੰਨੇ ਕੀਮਤੀ ਆ। ਜੇ ਚਾਰਾਂ ਬਚਨਾਂ ਨੂੰ ਕਮਾ ਲਈਏ, ਅੱਜ ਤੋਂ ਹੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਈਏ ਤਾਂ ਕਿੰਨਾ ਭਲਾ ਏ। ਆਓ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਤੇ ਵੀ ਤਰਸ ਕਰੋ, ਸਾਡੇ ਤੋਂ ਵੀ ਜਪਜੀ ਸਾਹਿਬ ਜੀ ਦੀ ਬਾਣੀ ਦੀ ਸੇਵਾ ਲੈ ਲਓ। ਸਾਨੂੰ ਅੰਮ੍ਰਿਤ ਵੇਲੇ ਉਠਾਓ, ਉਠਾ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਬਾਣੀ ਦੀ ਸੇਵਾ ਕਰਾ ਲਿਆ ਕਰੋ, ਕਿਉਂਕਿ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਬਹੁਤ ਕੁਝ ਮਿਲਦਾ ਹੈ। ਇਸ ਬਾਣੀ ਦੇ ਰਾਹੀਂ ਸਤਿਗੁਰ ਸੱਚੇ ਪਾਤਸ਼ਾਹ ਨੇ guru ਦੇ ਹੁਕਮ ਦੇ ਵਿੱਚ, guru ਦੀ ਰਜ਼ਾ ਦੇ ਵਿੱਚ ਰਹਿਣ ਦੀ ਸੋਝੀ ਦਿੱਤੀ ਆ। ਇੱਕ ਬੰਦਾ ਹੁੰਦਾ ਹੈ ਜਿਹਦੇ ਕੋਲ ਸਭ ਕੁਝ ਹੈ, ਉਹ ਤਾਂ ਖੁਸ਼ ਆ ਕਿ ਉਹਦੇ ਕੋਲ ਸਭ ਕੁਝ ਆ, ਪਰ ਇੱਕ ਪਾਸੇ ਕੁਝ ਵੀ ਕੋਲ ਨਾ ਹੁੰਦਿਆਂ ਹੋਇਆਂ ਵੀ ਖੁਸ਼ ਰਹਿਣਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਇਹ ਹੈ guru ਦੀ ਰਜ਼ਾ ਵਿੱਚ ਰਹਿਣਾ, guru ਦੇ ਹੁਕਮ ਵਿੱਚ ਰਹਿਣਾ। ਕਿਉਂਕਿ ਜੋ ਬੰਦਾ guru ਦੇ ਹੁਕਮ ਦੇ ਵਿੱਚ ਆ, ਉਹ ਹਰ ਹਾਲਾਤ ਦੇ ਵਿੱਚ ਖੁਸ਼ ਆ। ਤਾਂ ਆਓ ਫਿਰ ਆਪਣੇ guru ਤੋਂ ਇਹ ਬਖਸ਼ਿਸ਼ ਮੰਗੀਏ ਕਿ ਪਾਤਸ਼ਾਹ ਜਪਜੀ ਸਾਹਿਬ ਜੀ ਦੀ ਬਾਣੀ ਦਾ ਨੇਮ ਸਾਡੀ ਝੋਲੀ ਦੇ ਵਿੱਚ ਪਾ ਦਿਓ, ਕਿਉਂਕਿ ਜਪਜੀ ਸਾਹਿਬ ਜੀ ਦੀ ਬਾਣੀ ਦਾ ਇੱਕ ਪਾਠ ਕਰਕੇ ਸਾਡੇ ਉੱਤੇ ਬਹੁਤ ਰਹਿਮਤਾਂ ਬਰਕਤਾਂ ਹੋ ਸਕਦੀਆਂ ਨੇ। ਦੁਨਿਆਵੀ ਸੁੱਖ ਤਾਂ ਮਿਲਦੇ ਹੀ ਮਿਲਦੇ ਨੇ, ਦਰਗਾਹੀ ਸੁੱਖ ਵੀ ਮਿਲਦੇ ਨੇ। ਫਿਰ ਆਓ ਅੱਜ ਤੋਂ ਹੀ ਨੇਮ ਬਣਾਈਏ ਕਿ ਰੋਜ਼ ਅੰਮ੍ਰਿਤ ਵੇਲੇ ਉੱਠਾਂਗੇ, ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਾਂਗੇ। ਪਰ ਪਾਠ ਕਰਨਾ ਕਿੰਝ ਆ? ਇੱਕ ਮਨ ਇੱਕ ਚਿੱਤ ਹੋ ਕੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਪੂਰੇ ਸਹਿਜ ਦੇ ਨਾਲ, ਧਿਆਨ ਦੇ ਨਾਲ, ਸਮਝ ਸਮਝ ਕੇ ਫਿਰ ਦੇਖਣਾ ਕਿੰਜ ਬਦਲਾਵ ਆਉਂਦਾ। ਅਤੇ ਕੋਸ਼ਿਸ਼ ਕਰੀਏ ਵੀ ਆਪਾਂ ਆਪਣੇ ਘਰ ਦੇ ਵਿੱਚ ਜਿੱਥੇ ਵੀ ਪਾਠ ਕਰਦੇ ਹਾਂ, ਉਹ ਇੱਕ ਜਗ੍ਹਾ ਨਿਰਧਾਰਤ ਕਰ ਲਈਏ ਵੀ ਰੋਜ਼ਾਨਾ ਇੱਕੋ ਥਾਂ 'ਤੇ ਬੈਠ ਕੇ ਪਾਠ ਕਰੀਏ। ਉਹ ਜਗ੍ਹਾ ਸਾਫ਼ ਸੁਥਰੀ ਹੋਵੇ, ਜਿੱਥੇ ਆਪਾਂ ਬੈਠਣਾ ਹੈ ਉਹ ਆਪਣੀ ਜਗ੍ਹਾ ਆਰਾਮਦਾਇਕ ਹੋਵੇ, ਤਾਂ ਜੋ ਸਾਨੂੰ ਪਾਠ ਕਰਦਿਆਂ ਨੂੰ ਕੋਈ ਦਿੱਕਤ ਨਾ ਆਵੇ। ਕਈ ਵਾਰ ਆਪਾਂ ਜਗ੍ਹਾ ਹੀ ਉਹ ਚੁਣ ਲੈਂਦੇ ਹਾਂ ਕਿ ਸਾਨੂੰ ਬੈਠਣ ਦੇ ਵਿੱਚ ਦਿੱਕਤ ਆਉਂਦੀ ਆ, ਅਸੀਂ ਭਜਨ ਬੰਦਗੀ ਕਰਦਿਆਂ ਹੋਇਆਂ, ਪਾਠ ਕਰਦਿਆਂ ਹੋਇਆਂ ਬਸ ਕਦੀ ਪਾਸਾ ਐ ਨੂੰ ਮੋੜ ਲਿਆ, ਕਦੀ ਐ ਨੂੰ ਮੋੜ ਲਿਆ, ਇੱਦਾਂ ਹੀ ਕਰਦੇ ਰਹਿ ਜਾਂਦੇ ਹਾਂ। ਜਗ੍ਹਾ ਆਰਾਮਦਾਇਕ ਹੋਵੇ ਜਿੱਥੇ ਆਪਾਂ ਆਰਾਮ ਦੇ ਨਾਲ ਆਪਣੇ guru ਚਰਨਾਂ ਦੇ ਵਿੱਚ ਹਾਜ਼ਰੀ ਲਗਾ ਸਕੀਏ। ਘਰ ਦਾ ਕੋਈ ਵੀ ਕੋਨਾ ਚੁਣ ਲਓ, ਘਰ ਦਾ ਕੋਈ ਵੀ ਕਮਰਾ ਚੁਣ ਲਓ, ਜਿੱਥੇ ਬੈਠ ਕੇ ਰੋਜ਼ਾਨਾ ਭਜਨ ਬੰਦਗੀ ਕਰੋ, ਕਿਉਂਕਿ ਜਿੱਥੇ ਆਪਾਂ ਰੋਜ਼ਾਨਾ ਬੈਠ ਕੇ ਭਜਨ ਬੰਦਗੀ ਕਰਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ ਨਾ, ਉਹ ਜਗ੍ਹਾ ਹੀ ਪਾਵਰਫੁੱਲ ਹੋ ਜਾਂਦੀ ਆ। ਇਹ ਤੁਸੀਂ ਭਾਵੇਂ ਅਜਮਾ ਕੇ ਦੇਖ ਲਿਓ ਜੇ ਗੱਲ, ਜਿੱਥੇ ਤੁਸੀਂ ਰੋਜ਼ਾਨਾ ਪਾਠ ਕਰਦੇ ਹੋ ਉਹ ਜਗ੍ਹਾ ਦੀ ਪਾਵਰ ਦੇਖਣੀ ਹੋਵੇ ਨਾ, ਉਦੋਂ ਦੇਖਿਓ ਜਦੋਂ ਤੁਹਾਡਾ ਮਨ ਬੇਚੈਨ ਹੋਇਆ, ਕਿਸੇ ਗੱਲੋਂ ਪਰੇਸ਼ਾਨ ਹੋਇਆ, ਉਸ ਵੇਲੇ ਜੇਕਰ ਆਪਾਂ ਸਿਰਫ ਉਸ ਜਗ੍ਹਾ ਦੇ ਉੱਤੇ ਆ ਕੇ ਬੈਠ ਜਾਈਏ, ਅੱਖਾਂ ਬੰਦ ਕਰਕੇ ਬੈਠ ਜਾਣਾ, ਉਹ ਜਗ੍ਹਾ ਦੇ ਵਿੱਚ ਹੀ ਇੰਨੀ ਪਾਵਰ ਹੋ ਜਾਂਦੀ ਹੈ ਕਿ ਸਾਡਾ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ ਹੈ। ਹੁਣ guru ਘਰ ਦੇ ਵਿੱਚ ਆਪਾਂ ਜਾਂਦੇ ਹਾਂ, ਸਾਡੇ ਸਿਰ 'ਤੇ ਜਿੰਨੀਆਂ ਮਰਜ਼ੀ ਟੈਨਸ਼ਨਾਂ ਹੋਣ, ਪਰ guru ਘਰ ਦੇ ਅੰਦਰ ਜਾਂਦਿਆਂ ਸਾਰ ਹੀ, guru ਦੀ ਹਜ਼ੂਰੀ ਦੇ ਵਿੱਚ ਬੈਠਦਿਆਂ ਸਾਰ ਆਪਾਂ ਸਾਰੀਆਂ ਟੈਨਸ਼ਨਾਂ ਭੁੱਲ ਜਾਂਦੇ ਹਾਂ, ਸਾਡੇ ਸਾਰੇ ਬੋਝ ਲਹਿ ਜਾਂਦੇ ਆ। ਕਿਉਂ ਹੁੰਦਾ ਇੱਦਾਂ? ਕਿਉਂਕਿ ਉੱਥੇ ਹਰ ਵੇਲੇ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ। ਜਿੱਥੇ ਗੁਰਬਾਣੀ ਦਾ ਪਾਠ ਆ, ਉੱਥੇ ਸੁੱਖ ਸ਼ਾਂਤੀ ਆ, ਸਕੂਨ ਆ, ਉੱਥੇ ਆਨੰਦ ਆ। ਤਾਂ ਇਹ ਆਨੰਦ ਆਪਾਂ ਆਪਣੇ ਘਰ ਦੇ ਵਿੱਚ ਵੀ ਮਹਿਸੂਸ ਕਰ ਸਕਦੇ ਹਾਂ ਜੇਕਰ ਰੋਜ਼-ਰੋਜ਼ ਨੇਮ ਦੇ ਨਾਲ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕੀਤਾ ਜਾਵੇ। ਸੋ ਮੁੱਕਦੀ ਗੱਲ ਇਹ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਹਰ ਸਿੱਖ ਦੇ ਲਈ ਅੰਮ੍ਰਿਤ ਵੇਲੇ ਉੱਠਣਾ ਅਤੇ ਅੰਮ੍ਰਿਤ ਵੇਲਾ ਸੰਭਾਲਣਾ ਬਹੁਤ ਜ਼ਰੂਰੀ ਆ, ਤਾਂ ਹੀ ਅਸੀਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰ ਸਕਦੇ ਹਾਂ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ japji sahib ਜੀ ਦੀ ਬਾਣੀ ਦੀ ਮਹਿਮਾ ਕਰਦਿਆਂ ਹੋਇਆਂ ਕਿਸੇ ਪ੍ਰਕਾਰ ਦੀ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਅਣਜਾਣ ਬੱਚੀ ਸਮਝ ਕੇ ਮੁਆਫ ਕਰ ਦੇਣਾ। ਸੰਗਤ ਜੀ, ਤੁਹਾਡੇ ਵੀ ਚਰਨਾਂ ਦੇ ਵਿੱਚ ਬੇਨਤੀ ਆ ਕਿ ਹੋਈਆਂ ਗਲਤੀਆਂ ਨੂੰ ਬਖਸ਼ ਦੇਣਾ ਅਤੇ ਜੇਕਰ ਕੋਈ ਵੀ ਗੱਲ ਚੰਗੀ ਲੱਗੀ ਆ ਤਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ।